ਸਰ, ਤਿੰਨੇ ਦੋਸ਼ੀ ਅਲੱਗ ਅਲੱਗ ਤੇ ਕਿ ਇੱਕੋ ਜਿਹੇ ਹੈ?
ਸਾਹਮਣੇ।
ਇੱਕ ਮਿੰਟ, ਇੱਕ ਮਿੰਟ।
ਨਾਲ ਹੋ ਨਾਲ ਹੋ
ਬਾਂਹ ਦੇ ਪਰੇ ਕਰ ਸਾਰੇ।
ਇਹ ਕਤਲ ਕੇਸ ਨੇ। ਸਰ, ਕੀ ਮਸਲਾ?
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅ, ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ ਐਫ ਆਈ ਆਰ ਨੰਬਰ ਬਿਆਸੀ ਜਿਹੜੀ ਬਾਈ ਗਿਆਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦਰਜ ਹੋਈ ਸੀ, ਉਹਦੇ 'ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ, ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ, ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ ਬਾਈ ਗਿਆਰਾਂ ਦਾ। ਆਸ਼ੀਸ਼ ਕੁਮਾਰ, ਇਹਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਜੀ। ਤੇ ਇਹ ਅ, ਝਗੜਾ ਹੋਇਆ ਸੀ ਅ, ਕੋਟ ਖਾਲਸਾ ਦੇ ਏਰੀਆ 'ਚ, ਕੋਟ ਖਾਲਸਾ ਦੇ ਏਰੀਆ 'ਚ ਅ, ਝਗੜਾ ਹੋਇਆ ਸੀਗਾ ਜੀ ਇੱਕੀ ਗਿਆਰਾਂ ਚੌਵੀ ਨੂੰ ਅ, ਦੀ ਰਾਤ ਨੂੰ। ਤੇ ਉਹਦੇ 'ਚ ਅ, ਜਿਹੜਾ ਹੈਗਾ ਗੌਰਵ ਕੁਮਾਰ ਹੈਗਾ, ਇਹ ਇਹਦਾ ਪੰਜ ਛੇ ਅਣਪਛਾਤੇ ਅ, ਲੋਕਾਂ ਨਾਲ ਝਗੜਾ ਹੋਇਆ ਸੀ। ਤੇ ਉਸ ਤੋਂ ਬਾਅਦ ਦਸ ਸਾਢੇ ਦਸ ਵਜੇ, ਉਸ ਤੋਂ ਬਾਅਦ ਇਹ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ, ਉਹਨਾਂ ਨੇ ਉਹ- ਉਹਦੇ 'ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗੈਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ ਉਹਦੀ ਡੈਥ ਹੋ ਗਈ। ਤੇ ਜਿਹੜੇ ਅ, ਦੋ ਅਸੀਂ ਹੁਣ ਕੱਲ੍ਹ ਅਰੈਸਟ ਕੀਤੇ, ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ। ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ। ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ, ਅ, ਅ, ਦਰਪਨ, ਆਸ਼ੀਸ਼ ਤੇ ਸਨੀ, ਇਹ ਹੈਰੀਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਹੈ ਜੀ। ਤੇ ਜਿਹੜਾ ਆਸ਼ੀਸ਼ ਹੈ, ਉਹਦੇ ਤੇ ਇੱਕ ਐਫ ਆਈ ਆਰ ਨੰਬਰ ਪੰਜਾਹ ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨ ਦੀ ਚੌਦਾਂ ਪੰਜ ਦੋ ਹਜ਼ਾਰ ਤੇਈ ਦੀ, ਦੋ ਸੌ ਪਚਾਨਵੇਂ ਤਿੰਨ ਸੌ ਤੇਈ ਆਈ ਪੀ ਸੀ ਦੀ।
ਸਰ, ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ?
ਉਹ ਅਸੀਂ ਹੋ- ਹੋਰ ਵੀ ਅ, ਬੰਦੇ ਨੋਮੀਨੇਟ ਕੀਤੇ ਆ ਅਨਆਇਡੈਂਟੀਫਾਈਡ। ਹਲੇ ਵਜ੍ਹਾ ਰੰਜਿਸ਼ ਸਾਨੂੰ ਅ, ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਉਹ ਫੜੇ ਜਾਣਗੇ ਤੇ ਅਸੀਂ ਅ, ਦੱਸ ਸਕਾਂਗੇ ਜੀ।
ਸਰ, ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ, ਅ, ਝਗੜਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ?
ਇਹ ਬੇਸਿਕਲੀ ਜਿਹੜਾ ਹੈਗਾ ਅ, ਗੌਰਵ ਹੈ, ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਅ, ਚਾਰ ਪੰਜ ਮੁੰਡੇ।
ਸਰ, ਉਹਦਾ ਕੀ ਨਾਮ ਹੈ ਜਿਹਦੇ ਨਾਲ ਝਗੜਾ ਸੀ?
ਉਹ ਹਾਲੇ ਅਸੀਂ ਅ, ਪੁੱਛਗਿੱਛ ਕਰ ਰਹੇ ਹਾਂ, ਪਰ ਉਹ ਕਹਿੰਦੇ ਕਿ ਸਾਡਾ ਵੀ ਇੱਕ ਫਰੈਂਡ ਹੈਗਾ, ਉਹਦੇ ਨਾਲ ਸਾਡਾ ਝਗੜਾ ਸੀ।
ਜੀ, ਤੇ ਸਰ, ਹੁਣ ਤੱਕ ਕਿੰਨੇ ਅ, ਨੌਜਵਾਨਾਂ ਤੇ ਜਿਹੜਾ ਕਿੰਨੇ ਲੋਕਾਂ ਲੋਕਾਂ ਤੇ ਮਾਮਲਾ ਦਰਜ ਹੋਇਆ ਤੇ ਹੋਰ ਕਿੰਨਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ?
ਸਾਡੇ ਹਾਲੇ ਅਸੀਂ ਤਿੰਨ ਅਰੈਸਟ ਕੀਤੇ ਹੈ ਜੀ, ਤੇ ਉਹਨਾਂ ਚੋਂ ਇੱਕ ਤਾਂ ਬਾਈ ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੀ ਰਾਤ ਨੂੰ ਉਹ, ਅਤੇ ਦੋ ਅਸੀਂ ਕੱਲ੍ਹ ਕੀਤੇ ਹੈ ਜੀ।
ਜੀ ਜੀ। ਜੀ, ਠੀਕ।
ਠੀਕ।